ਹਾਂਜੀ ਮਿੱਤਰ ਪਿਆਰਿਓ, ਆਪਣੇ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀ, ਭੈਣਾਂ, ਭਾਈਆਂ, ਚਾਚੀਆਂ, ਤਾਈਆਂ, ਬਜ਼ੁਰਗਾਂ, ਬੱਚਿਆਂ ਤੇ ਮਾਤਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਓ ਜੀ ਸੱਜਣੋ, ਆਪਾਂ ਅੱਜ ਸਾਡੇ ਟੂਰ ਦਾ, ਟ੍ਰਿਪ ਦਾ ਤੀਜਾ ਦਿਨ ਤੇ ਡਲਹੌਜੀ ਤੋਂ ਵਾਪਸੀ ਕਰ ਲਈ ਹੈ ਜੀ। ਬਨੀ ਖੇਤ ਪਹੁੰਚਣ ਵਾਲੇ ਆ, ਸਮਾਂ ਲਗਭਗ ਸਾਢੇ ਗਿਆਰਾਂ ਦਾ। ਤੇ ਵਾਪਸੀ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੀ ਚੱਲੀ, ਤੁਹਾਨੂੰ ਸਾਰਿਆਂ ਨੂੰ ਜਿਸ ਤਰ੍ਹਾਂ ਦੋ ਦਿਨ ਨਾਲ ਰੱਖਿਆ, ਇਸੇ ਤਰ੍ਹਾਂ ਨਾਲ ਅੱਜ ਦਾ ਵੀ ਜੋ ਟ੍ਰਿਪ ਹੈ ਉਹ ਵੀ ਤੁਹਾਡੇ ਨਾਲ ਟਾਈਮ ਟੂ ਟਾਈਮ ਜਿਸ ਤਰ੍ਹਾਂ ਚੱਲੇਗਾ ਸਾਂਝੇ ਕਰਦਾ ਰਹਾਂਗੇ। ਘਰ ਤੱਕ ਵਾਪਸੀ, ਤੁਸੀਂ ਇਸ ਤਰ੍ਹਾਂ ਹੀ ਬਣੇ ਰਹੋ। ਕਰਦੇ ਹਾਂ ਜੀ ਸਫ਼ਰ ਅੱਜ ਦਾ ਵਾਪਸੀ ਦਾ, back to pavilion, back to Ludhiana. ਧੰਨਵਾਦ ਜੀ।
ਰੱਖੀ ਨਾ ਤੰਗੀ ਰੱਬ ਨੇ, ਸਿਹਤ ਬਖਸ਼ੀ ਐ ਚੰਗੀ ਰੱਬ ਨੇ। ਕਿੰਨੀ ਸੋਹਣੀ ਦਿੱਤੀ ਦੇਖਣ ਨੂੰ ਦੁਨੀਆ ਰੰਗ ਬਰੰਗੀ ਰੱਬ ਨੇ। ਓਟ ਰੱਖੀ ਨਾ ਤੰਗੀ ਰੱਬ ਨੇ, ਸਿਹਤ ਬਖਸ਼ੀ ਐ ਚੰਗੀ ਰੱਬ ਨੇ। ਕਿੰਨੀ ਸੋਹਣੀ ਦਿੱਤੀ ਦੇਖਣ ਨੂੰ ਦੁਨੀਆ ਰੰਗ ਬਰੰਗੀ ਰੱਬ ਨੇ। ਆਜੋ ਅੱਜ ਵਿੱਚ ਜਿਉਣਾ ਸਿੱਖੀਏ, ਆਜੋ ਅੱਜ ਵਿੱਚ ਜਿਉਣਾ ਸਿੱਖੀਏ, ਦੇਖੀ ਜਾਊ ਜਦ ਮਰਨਾ। ਮਿੱਤਰੋ ਮਰੂ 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 ਕਿਉਂ ਕਰਨਾ, ਮਿੱਤਰੋ ਮਰੂ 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 ਕਿਉਂ ਕਰਨਾ, ਮਿੱਤਰੋ ਮਰੂ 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 ਕਿਉਂ ਕਰਨਾ, ਮਿੱਤਰੋ ਮਰੂ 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 ਕਿਉਂ ਕਰਨਾ।
ਡਲਹੌਜੀ ਤੋਂ ਰਸਤੇ ਦੇ ਵਿੱਚ ਪਠਾਨਕੋਟ ਆਉਂਦੇ ਹੋਏ ਬਹੁਤ ਸੋਹਣਾ ਇੱਕ ਵਾਟਰਫਾਲ ਮਿਲਿਆ, ਬਹੁਤ ਮਜ਼ੇਦਾਰ ਲੋਕੇਸ਼ਨ, ਛੋਟੇ ਬੱਚੇ ਇੰਜੋਏ ਕਰਦੇ ਹੋਏ। ਇੱਧਰ ਸਾਡੇ ਸਾਥੀ ਸਫ਼ਰ ਦਾ ਆਨੰਦ ਮਾਣਦੇ ਹੋਏ।
ਅੱਗ ਲੁਕੀ ਧੂਣੀ ਮਗਤਾ ਲੈਣ ਦੇ।
ਅੱਜ ਪਹਿਲੀ ਆ ਮੁਲਾਕਾਤ, ਕੁੜੀ ਨੂੰ ਬਣ ਫੱਬ ਤਾਂ ਲੈਣ ਦੇ। ਅੱਜ ਪਹਿਲੀ ਆ ਮੁਲਾਕਾਤ, ਕੁੜੀ ਨੂੰ ਬਣ ਫੱਬ ਤਾਂ ਲੈਣ ਦੇ। ਚੱਜ ਤਾਂ ਲੈਣ ਦੇ। ਅੱਜ ਪਹਿਲੀ ਆ ਮੁਲਾਕਾਤ, ਕੁੜੀ ਨੂੰ ਬਣ ਫੱਬ ਤਾਂ ਲੈਣ ਦੇ। ਅੱਜ ਪਹਿਲੀ ਆ ਮੁਲਾਕਾਤ, ਕੁੜੀ ਨੂੰ ਬਣ ਫੱਬ ਤਾਂ ਲੈਣ ਦੇ। ਅੱਜ ਪਹਿਲੀ ਆ ਮੁਲਾਕਾਤ, ਕੁੜੀ ਨੂੰ ਬਣ ਫੱਬ ਤਾਂ ਲੈਣ ਦੇ।
ਤੂੰ ਦਿਲ ਵਿੱਚ ਉਤਰੀ ਏਦਾਂ ਨੀ ਜਿਵੇਂ ਪਰੀ ਪਰਬਤੋਂ ਉਤਰੀ ਏ।
ਜੇ ਮੈਂ ਨਾ ਮਿਲੀ ਤੇ ਆਖੇਂਗਾ ਜੱਟੀ ਵਾਦਾ ਕਰਕੇ ਮੁੱਕਰੀ ਏ।
ਨੈਣਾਂ ਚ ਡੁੱਬਿਆਂ ਨੂੰ ਕਿਨਾਰੇ ਲੱਗਤਾ ਲੈਣ ਦੇ।
ਅੱਜ ਪਹਿਲੀ ਆ ਮੁਲਾਕਾਤ, ਕੁੜੀ ਨੂੰ ਬਣ ਫੱਬ ਤਾਂ ਲੈਣ ਦੇ। ਅੱਜ ਪਹਿਲੀ ਆ ਮੁਲਾਕਾਤ, ਕੁੜੀ ਨੂੰ ਬਣ ਫੱਬ ਤਾਂ ਲੈਣ ਦੇ।
ਡਲਹੌਜੀ ਤੋਂ ਵਾਪਸੀ ਤੇ ਪਠਾਨਕੋਟ ਵੱਲ ਨੂੰ ਰਵਾਨਗੀ, ਤੇ ਰਸਤੇ ਵਿੱਚ ਕੋਲਡ ਡਰਿੰਕ ਬ੍ਰੇਕ, ਕਿਉਂਕਿ ਜਦੋਂ ਆਪਾਂ ਪਹਾੜ ਤੋਂ ਥੱਲੇ ਉਤਰਦੇ ਆ ਤੇ ਘੁੰਮਣ ਘੇਰੀ ਜੀ ਚੜ੍ਹਦੀ ਚੜ੍ਹਦੀ ਹੈ, ਤੋ ਇਸ ਕਰਕੇ ਛੋਟੀ ਜੀ ਕੋਲਡ ਡਰਿੰਕ ਬ੍ਰੇਕ, ਤਾਂ ਕਿ ਫਿਰ ਅਗਲਾ ਸਫ਼ਰ ਜੋ ਹੈ ਉਹ ਕੰਟੀਨਿਊ ਕਰੀਏ ਤੇ ਰਾਜੀ ਖੁਸ਼ੀ ਜਿਵੇਂ ਘਰਾਂ ਤੋਂ ਆਏ ਉਸੇ ਤਰ੍ਹਾਂ ਨਾਲ ਘਰ ਨੂੰ, ਲੁਧਿਆਣੇ ਨੂੰ ਵਾਪਸੀ।
ਤੇਰੀ ਮੇਰੀ ਜੋੜੀ ਤੇ ਕਈ ਹਾਰ ਖਾਂਦੀਆਂ ਕੁੜੀਆਂ ਵੇ, ਉੱਤੋਂ ਉੱਤੋਂ ਤਾਂ ਮਿੱਠੀਆਂ ਨੇ ਪਰ ਵਿੱਚੋਂ ਤਿੱਖੀਆਂ ਛੁਰੀਆਂ ਵੇ। ਤੇਰੀ ਮੇਰੀ ਜੋੜੀ ਤੇ ਕਈ ਹਾਰ ਖਾਂਦੀਆਂ।
ਕੁੜੀਆਂ ਵੇ, ਉੱਤੋਂ ਉੱਤੋਂ ਤਾਂ ਮਿੱਠੀਆਂ ਨੇ ਪਰ ਵਿੱਚੋਂ ਤਿੱਖੀਆਂ ਛੁਰੀਆਂ ਵੇ। ਦਿਲ ਤੋੜ ਕੇ ਤੂੰ ਮੇਰਾ ਕੀਤਾ ਬੇਦਿਲਾ ਵੇ, ਤੋੜ ਕੇ ਤੂੰ ਮੇਰਾ ਕੀਤਾ ਬੇਦਿਲਾ। ਦਿਲ ਤੋੜ ਕੇ ਤੂੰ ਮੇਰਾ ਕੀਤਾ ਬੇਦਿਲਾ ਵੇ, ਸੀਨੇ ਉਹਨਾਂ ਦਾ ਨਾ ਠਾਰਦੀ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰ।
ਹਾਲੇ ਤੂੰ ਰੰਗ ਨੀ ਤੱਕਿਆ ਚੇਤਰ ਦੀਆਂ ਧੁੱਪਾਂ ਦਾ, ਤੈਨੂੰ ਵੀ ਮੋਹ ਆਊਗਾ ਤੂੜੀ ਦਿਆਂ ਕੁੱਪਾਂ ਦਾ। ਕਿੰਨਾ ਹੀ ਵੱਡਾ ਮੰਨਦੇ ਕੇਸਾਂ ਵਿੱਚ ਕੰਘੀਆਂ ਨੂੰ, ਸਾਫੇ ਵਿੱਚ ਬੰਨ੍ਹ ਕੇ ਰੱਖੀਏ ਜ਼ਿੰਦਗੀ ਦੀਆਂ ਤੰਗੀਆਂ ਨੂੰ। ਫਿਕਰਾਂ ਨੂੰ ਖਾਰਾ ਮੰਨ ਕੇ ਸ਼ਾਮੀ ਪੀ ਲੈਨੇ ਆ,
ਜਦ ਮਰਜ਼ੀ ਦੇਖ ਲੀਂ ਆ ਕੇ, ਹੱਸਦੇ ਹੀ ਰਹਿੰਦੇ ਆ।
ਜਦ ਮਰਜ਼ੀ
ਦੇਖੋ ਸੱਜਣੋ, ਕੋਇਨਸੀਡੈਂਸ, ਗੱਡੀ 'ਚ ਵੀ ਗਾਣਾ ਉਹੀ ਤੇ ਅੱਗੇ ਲਿਖਿਆ ਵੀ ਉਹੀ।
ਉਹ ਸਾਡਾ ਪਿੰਡ ਟਿਕਾਣਾ ਮੂਹਰੇ ਹੋ ਦੱਸਦੇ ਆ, ਰੱਬ ਥੱਲੇ ਆ ਜਾਂਦਾ ਨੀ ਸੌਹਾਂ ਜਦ ਚੱਕਦੇ ਆ। ਸਾਨੂੰ ਆ ਨਕਲੀ ਹਾਸੇ ਲੱਗਦੇ ਆ ਜ਼ਹਿਰ ਕੁੜੇ, ਸ਼ਹਿਰਾਂ ਦੇ।